ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੰਗਲ, ਕਿਸੇ ਟਾਈਮ ਇਸ ਪਿੰਡ ਨੂੰ ਵੰਗਲ ਸ਼ਹਿਰ ਵੀ ਕਿਹਾ ਜਾਂਦਾ ਸੀ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਹੈ ਤੇ ਤਹਿਸੀਲ ਵੀ ਸ਼੍ਰੀ ਮੁਕਤਸਰ ਸਾਹਿਬ ਦਾ ਹੀ ਪਿੰਡ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਖੇਤੀਬਾੜੀ ਦੇ ਨਾਲ ਨਾਲ ਦੋਸਤੋ ਪਸ਼ੂ ਪਾਲਣ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਂ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਹੋ ਤਾਜੀ ਸੂਈ ਤੀਜਾ ਸੂਆ ਵੈੜ ਵਿਕਾਊ ਆ, ਚੰਗੇ ਥਣ ਹਵਾਨੇ ਦੀ ਆ ਦੋਸਤੋ, ਚੰਗੇ ਕੱਦ ਕਾਠ ਵਾਲੀ ਆ। ਇਸ ਤੋਂ ਇਲਾਵਾ ਇੱਕ ਸਾਹਮਣੇ ਤੁਸੀਂ ਦੇਖ ਰਹੇ ਹੋ ਤੋਕੜ ਗੱਭਣ ਚੈੱਕ ਪਾਸ ਤਿੰਨ ਸਾਢੇ ਤਿੰਨ ਮਹੀਨਿਆਂ ਦੀ, ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਫੇਸਬੁੱਕ ਤੇ ਦੋਸਤੋ ਆਪਣਾ ਸ਼ੌਂਕੀ ਪੀਬੀ ਤੀਹ ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਦੋਸਤੋ ਲੈਂਦੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ। ਹਰਪ੍ਰੀਤ ਵੀਰੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਸੌ ਉਨਤਾਲੀ
ਚੁਰਾਨਵੇਂ ਛੇ ਸੌ ਉਨਤਾਲੀ
ਉਨਾਸੀ ਸੱਤ ਸੌ ਅਠਾਹਠ
ਉਨਾਸੀ ਸੱਤ ਸੌ ਅਠਾਹਠ।
ਅਠਾਹਠ।
ਠੀਕ ਹੈ ਜੀ। ਬਾਈ ਜੀ ਆਪਣਾ ਖੇਤੀਬਾੜੀ ਦਾ ਹੀ ਕੰਮ ਹੈ ਜੀ?
ਆਪਣਾ ਖੇਤੀਬਾੜੀ ਦਾ ਕੰਮ ਹੈ।
ਤੇ ਅੱਜ ਆਪਣੇ ਕੋਲੇ ਦੋ ਗਊਆਂ ਸੇਲ ਆ।
ਹਾਂਜੀ।
ਇਹ ਜਿਹੜੀ ਕੋਲੇ ਖੜੇ ਆ ਐਚ ਐਫ ਵੈੜ, ਇਹ ਕਿੰਨਵਾਂ ਸੂਆ ਸੂਈ ਆ?
ਇਹ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਈ ਆ ਤੇ ਮਗਰ ਬੱਚਾ ਕੀ ਹੈ ਜੀ?
ਮਗਰ ਵੱਛੀ ਹੈ ਜੀ।
ਮਗਰ ਵੱਛੀ ਆ। ਤੇ ਇਸ ਟਾਈਮ ਕਿੰਨੀਆਂ ਕੁ ਧਾਰਾਂ ਇਹਦੇ ਥੱਲੇ ਤਿਆਰ?
ਇਸ ਟਾਈਮ ਪੰਦਰਾਂ ਲੀਟਰ ਬੋਲਾ ਜੀ।
ਪੰਦਰਾਂ ਲੀਟਰ। ਕਿੰਨੇ ਦਿਨ ਹੋ ਗਏ ਸੂਈ ਨੂੰ?
ਕੱਲ੍ਹ ਸੂਈ ਹੈ, ਕੱਲ ਸੂਈ ਹੈ ਜੀ ਰਾਤ।
ਕੱਲ ਸੂਈ ਆ। ਬੌਲਾ ਪੰਦਰਾਂ ਲੀਟਰ ਤੋਲ ਕੇ ਦਿਓਗੇ?
ਹਾਂ, ਤੋਲ ਕੇ ਤਿਆਰ ਜਮਾ।
ਠੀਕ ਹੈ। ਤੇ ਕਿੰਨਵਾਂ ਸੂਆ ਦੱਸਿਆ ਸੀ ਇਹ?
ਇਹ ਤੀਜੇ ਸੇ ਸੂਈ ਹੈ ਜੀ।
ਤੀਜੇ ਸੂਏ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਸੋਹਣੀ ਮਾਰਕਿੰਗ ਆ, ਕੱਦ ਕਾਠ ਕਰਮ ਵਾਲੀ ਦਾ ਬਹੁਤ ਆ ਤੇ ਥਣ ਲੱਗਿਆ ਬਾ ਕਮਾਲ। ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਹਵਾਨੇ ਦੇ ਉੱਤੇ ਨਾੜਾਂ ਕੱਲੀਆਂ ਕੱਲੀਆਂ ਦਿਖਾਈ ਦੇ ਰਹੀਆਂ, ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਥਣ ਲੱਗਿਆ। ਮੁੱਠੀ ਦੀ ਚੁਆਈ ਵਾਲਾ, ਨਾੜਾਂ ਕੱਲੀਆਂ ਕੱਲੀਆਂ ਦਿਖਾਈ ਦੇ ਰਹੀਆਂ, ਬਹੁਤ ਹੀ ਜ਼ਿਆਦਾ ਸਾਫ ਸੁਥਰਾ ਹਵਾਨਾ। ਇਧਰ ਮਿਲਕ ਇਹਨਾਂ ਨੇ ਵੀ ਨਜ਼ਰ ਮਾਰ ਲਓ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਦੋਸਤੋ ਨੇੜੇ ਕਰਕੇ ਜੱਜਮੈਂਟ ਕਰਾਵਾਂਗੇ। ਦੇਖ ਸਕਦੇ ਹੋ ਦੋਸਤੋ, ਦੂਜੇ ਪਾਸੇ ਤੋਂ ਸੇਮ ਸਾਈਜ਼ ਆ ਦੋਸਤੋ, ਦੇਖ ਸਕਦੇ ਹੋ ਥਣਾਂ ਦਾ। ਨਾੜਾਂ ਇੱਧਰ ਵੀ ਦਿਖਾਈ ਦੇ ਰਹੀਆਂ ਤੇ ਮਿਲਕ ਵੇਨ ਚੰਗੀ ਆ ਦੋਸਤੋ, ਇੱਧਰ ਵੀ ਦੇਖ ਸਕਦੇ ਹੋ। ਬਾਕੀ ਤੁਹਾਨੂੰ ਤੋੜ ਕੇ ਦਿਖਾ ਦਿਆਂਗੇ। ਸੋਹਣਾ ਕੱਦ ਕਾਠ ਆ, ਚੰਗੇ ਪਿੱਠ ਪੁੜੇ ਦੀ ਆ, ਦੇਖ ਸਕਦੇ ਹੋ ਚੰਗੇ ਕੱਦ ਕਾਠ ਵਾਲੀ ਆ ਦੋਸਤੋ। ਤੋੜ ਕੇ ਤੁਹਾਨੂੰ ਦਿਖਾ ਦਿੰਦੇ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਤੋੜ ਕੇ ਤੁਹਾਨੂੰ ਦਿਖਾਤੀ ਆ। ਕੱਦ ਕਾਠ ਚੰਗਾ, ਵਿੱਡ ਬਾਡੀ ਚੰਗੀ ਆ ਦੋਸਤੋ, ਦੇਖ ਸਕਦੇ ਹੋ। ਰੀੜ੍ਹ ਦੀ ਹੱਡੀ ਬਿਲਕੁਲ ਗਾਜ ਵਰਗੀ ਸਿੱਧੀ ਆ।
ਤੇ ਥੋੜੀ ਜਿਹੀ ਨਾ ਭਲੂਣ ਆ ਦੋਸਤੋ ਇੱਕ ਪਾਸੇ ਨਾ, ਲੈ ਚੱਲ ਬਾਈ, ਬਹਿਣੀ ਵਾਲੇ ਪਾਸੇ ਥੋੜੀ ਜਿਹੀ ਭਲੂਣ ਆ ਬਹਿਣੀ ਵਾਲੇ ਪਾਸੇ, ਤੇ ਉਹਦਾ ਨਾ ਡਰ ਰੱਖਿਓ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਫਿਰ?
ਇਹਦਾ ਮੁੱਲ ਹੈ ਸੱਤਰ ਹਜ਼ਾਰ ਰੁਪਏ।
ਸੱਤਰ ਹਜ਼ਾਰ। ਮਾਨਤਾਨ ਹੋ ਜਾਊਗਾ ਬਾਈ?
ਮਾਨਤਾਨ ਹੋ ਜਾਊਗਾ।
ਲਓ ਵੀ ਸੱਤਰ ਹਜ਼ਾਰ ਮੁੱਲ ਆ, ਮਾਨਤਾਨ ਹੋ ਜਾਊਗਾ। ਬੱਚਾ ਤੁਹਾਨੂੰ ਦਿਖਾ ਦਿੰਨੇ ਆ।
ਤੇ ਆਹ ਇੱਕ ਤਾਂ
ਲਓ ਵੀ ਆਹ ਬੱਚਾ ਜੈਡ ਬਲੈਕ ਆ ਦੋਸਤੋ, ਵੱਛੀ ਬਹੁਤ ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਤੇ ਪੂਛ ਦੇ ਵਿੱਚ ਦੁੰਬ ਥੋੜਾ ਜਿਹਾ ਚਿੱਟਾ ਪੂਛ ਦਾ, ਤੇ ਆਹ ਬੱਚਾ ਵਾ। ਹਾਂਜੀ ਬਾਈ ਜੀ, ਆਹ ਵੈੜ ਆ ਜਿਹੜੀ, ਇਹਦੇ ਬਾਰੇ ਦੱਸਿਓ, ਕਿੰਨਵਾਂ ਸੂਆ, ਤੋਕੜ ਗੱਭਣਾ ਇਹ?
ਇਹ ਤੋਕੜ ਗੱਭਣ ਹੈ।
ਠੀਕ ਹੈ। ਤੇ ਕਿੰਨਵਾਂ ਸੂਆ ਬਾਈ ਇਹ?
ਇਹ ਤੀਜੇ ਸੂਗੀ।
ਤੀਜੇ ਵਾਸਤੇ ਗੱਭਣ ਹੋ ਗਈ।
ਹਾਂਜੀ।
ਤੇ ਕਿੰਨੇ ਚਿਰ ਦੀ ਗੱਭਣ ਆ ਬਾਈ ਇਹ?
ਇਹ ਚਾਰ ਮਹੀਨਿਆਂ ਦੀ।
ਚਾਰ ਮਹੀਨੇ ਦੀ ਚੈੱਕ ਪਾਸ ਆ ਨਾ?
ਚੈੱਕ ਪਾਸ ਹੈ।
ਕਿੰਨਾ ਦੁੱਧ ਆ ਇਸ ਟਾਈਮ?
ਇਸ ਟਾਈਮ ਬਾਰਾਂ ਲੀਟਰ ਹੈ।
ਬਾਰਾਂ ਲੀਟਰ ਦੋਵਾਂ ਵੇਲਿਆਂ ਦਾ।
ਹਾਂਜੀ।
ਠੀਕ ਹੈ। ਤੇ ਬੱਚਾ ਇਹਦੇ ਮਗਰ ਹੈ ਨਹੀਂ?
ਇਹਦੇ ਮਗਰ ਬੱਚਾ ਹੈ ਨਹੀਂ।
ਠੀਕ ਹੈ ਜੀ। ਲਓ ਵੀ ਸੱਜਣੋ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਠੀਕ ਆ, ਥਣ ਥੁਣ ਇਹਦਾ ਵੀ ਚੰਗਾ ਸਾਈਜ਼ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਦਿਖਾ ਦਿਆਂਗੇ, ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਤੁਹਾਨੂੰ ਦੋਸਤੋ ਇਹ ਤੋੜ ਕੇ ਦਿਖਾਵਾਂਗੇ। ਲਓ ਵੀ ਸੱਜਣੋ, ਹਵਾਨਾ ਪੱਧਰਾ, ਦੋਨਾਂ ਪਾਸਿਆਂ ਤੋਂ ਥਣ ਬਿਲਕੁਲ ਸੇਮ ਆ। ਬਾਰਾਂ ਕਿਲੋ ਦੋਸਤੋ ਦੁੱਧ ਬਾਈ ਕਹਿੰਦਾ ਵੀ ਦੋਵੇਂ ਟਾਈਮਾਂ ਦਾ ਤੋਲ ਕੇ ਦੇ ਦਿਆਂਗੇ। ਲਓ ਵੀ ਮਿੱਤਰੋ, ਦੋਨਾਂ ਪਾਸਿਆਂ ਤੋਂ ਹਵਾਨਾ ਤੁਹਾਨੂੰ ਦਿਖਾ ਦਿੰਦਾ ਤੇ ਜੱਜਮੈਂਟ ਤੁਸੀਂ ਕਰਨੀ ਹੈ। ਸਾਫ ਸੁਥਰਾ ਹਵਾਨਾ, ਕੱਦ ਕਾਠ ਇਹਦਾ ਵੀ ਠੀਕ ਆ, ਰਾਜੀ ਪਲੀ ਆ, ਦੇਖ ਸਕਦੇ ਹੋ ਤੁਸੀਂ। ਤੀਜੇ ਵਾਸਤੇ ਇਹ ਗੱਭਣ ਆ ਦੋਸਤੋ, ਤੇ ਤੋੜ ਕੇ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ। ਲਓ ਵੀ ਸੱਜਣੋ, ਤੋੜ ਕੇ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ, ਸਾਫ ਸੁਥਰੀ ਵਹਿੜ ਆ। ਲਓ ਵੀ ਮਿੱਤਰੋ, ਤੋੜ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਮੈਥੋਂ ਥੋੜਾ ਜਿਹਾ ਡਰਦੀ ਆ ਤੇ ਵੈਸੇ ਸਾਫ ਸੁਥਰੀ ਆ ਦੋਸਤੋ। ਜਿੰਨੀ ਗੱਲ ਤੁਹਾਨੂੰ ਦੱਸੀ ਆ ਉਨੀ ਤੁਹਾਨੂੰ ਸਹੀ ਨਿਕਲੂਗੀ, ਆ ਕੇ ਤੁਸੀਂ ਦੇਖੋਗੇ ਨਾ। ਦੇਖ ਸਕਦੇ ਹੋ ਤੁਸੀਂ, ਤੀਜੇ ਵਾਸਤੇ ਗੱਭਣ ਆ ਦੋਸਤੋ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਰੱਖਿਆ ਜੀ?
ਇਹਦਾ ਮੁੱਲ ਪਚਵੰਜਾ ਹਜ਼ਾਰ।
ਮਾਨਤਾਨ ਹੋ ਜੂ ਪਚਵੰਜਾ ਹਜ਼ਾਰ ਚੋਂ?
ਮਾਨਤਾਨ ਹੋ ਜਾਊਗਾ ਜੀ।
ਲਓ ਵੀ ਸੱਜਣੋ, ਦੋਨਾਂ ਵਹਿੜਾਂ ਦੇ ਵਿੱਚੋਂ ਮਾਨਤਾਨ ਤੁਹਾਡਾ ਖੁੱਲਾ ਕੀਤਾ ਜਾਊਗਾ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ ਕਮੈਂਟ ਕਰਕੇ ਦੱਸਿਓ ਤੇ ਜਲਦੀ ਮਿਲਦੇ ਆ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।